HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ChetanKashyap। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਵੇਂ ਜਿਵੇਂ ਉੱਤਰੀ ਭਾਰਤ ਦੇ ਵਿੱਚ ਗਰਮੀ ਦਾ ਕਹਿਰ ਵੱਧਦਾ ਜਾ ਰਿਹਾ ਹੈ, ਉਵੇਂ ਹੀ ਪੰਜਾਬ ਅਤੇ ਹੁਸ਼ਿਆਰਪੁਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹ ਬਿਜਲੀ ਦੇ ਲੱਗ ਰਹੇ ਅਣਦੱਸੇ ਕੱਟਾਂ ਤੋਂ ਲੋਕ ਵੀ ਕਾਫੀ ਜ਼ਿਆਦਾ ਪਰੇਸ਼ਾਨ ਨੇ। ਬਿਜਲੀ ਸੰਕਟ ਦੇ ਨਾਲ ਲੋਕ ਜੂਝ ਰਹੇ ਨੇ ਤੇ ਜਦੋਂ ਬਿਨਾਂ ਦੱਸੇ ਦੇਰ ਸਵੇਰ ਬਿਜਲੀ ਦੇ ਲੰਮੇ-ਲੰਮੇ ਕੱਟ ਲੱਗਦੇ ਨੇ ਤਾਂ ਉਸ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਜਨਜੀਵਨ ਵੀ ਪ੍ਰਭਾਵਿਤ ਹੁੰਦਾ ਹੈ। ਤੇ ਜੇਕਰ ਆਪਾਂ ਹੁਸ਼ਿਆਰਪੁਰ ਸ਼ਹਿਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਬਿਜਲੀ ਵਿਭਾਗ ਵੱਲੋਂ ਜਿਹੜੇ ਦੋ ਨੰਬਰ ਜਾਰੀ ਕੀਤੇ ਗਏ ਨੇ, ਛਿਆਨਵੇਂ ਚਾਰ ਇਕਾਹਠ ਸੋਲਾਂ ਅੱਠ ਸੌ ਅਠਾਰਾਂ ਤੇ ਇਸ ਤੋਂ ਇਲਾਵਾ ਦੂਸਰਾ ਨੰਬਰ ਹੈ ਛਿਆਨਵੇਂ ਚਾਰ ਸੌ ਇਕਾਹਠ ਉੱਨੀ ਇੱਕ ਸੌ ਬੱਤੀ। ਤਾਂ ਜਦੋਂ ਬਿਜਲੀ ਦੇ ਕੱਟਾਂ ਬਾਬਤ ਆਮ ਲੋਕ ਇਸ ਨੰਬਰ ਇਹਨਾਂ ਨੰਬਰਾਂ ਤੇ ਸੰਪਰਕ ਕਰਦੇ ਨੇ ਮੁਲਾਜ਼ਮਾਂ ਦੇ ਨਾਲ, ਤਾਂ ਉਹਨਾਂ ਨੂੰ ਉਸ ਵਕਤ ਹੋਰ ਵੀ ਜ਼ਿਆਦਾ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਬਿਜਲੀ ਵਿਭਾਗ ਦੇ ਮੁਲਾਜ਼ਮ ਇਹਨਾਂ ਨੰਬਰਾਂ ਤੇ ਫੋਨ ਕਰਨ ਦੇ ਬਾਵਜੂਦ ਫੋਨ ਨੂੰ ਚੱਕਣਾ ਮੁਨਾਸਬ ਨਹੀਂ ਸਮਝਦੇ। ਤੁਹਾਨੂੰ ਬੀਤੀ ਰਾਤ ਦੀ ਮੈਂ ਐਗਜ਼ਾਮਪਲ ਦਿੰਦਾ, ਕਿਉਂਕਿ ਇਹ ਪਿਛਲੇ ਕਾਫੀ ਸਾਰੇ ਦਿਨਾਂ ਤੋਂ, ਕਈ ਦਿਨਾਂ ਤੋਂ ਜਿਹੜਾ ਆਮ ਲੋਕਾਂ ਵੱਲੋਂ ਸਾਡੇ ਤੱਕ ਵੀ ਇਹ ਗੱਲਾਂ ਪਹੁੰਚਾਈਆਂ ਜਾ ਰਹੀਆਂ ਸਨ ਕਿ ਜਦੋਂ ਉਹ ਐਮਰਜੈਂਸੀ ਨੰਬਰ ਤੇ ਕਾਲ ਕਰਦੇ ਨੇ ਕਿ ਕਦੋਂ ਬਿਜਲੀ ਆਵੇਗੀ, ਕੀ ਦਿੱਕਤ ਹੈ, ਜਾਂ ਜਦੋਂ ਉਹਨਾਂ ਨੇ ਆਪਣੀ ਕੰਪਲੇਂਟ ਦਰਜ ਕਰਵਾਉਣੀ ਹੁੰਦੀ ਹੈ ਤਾਂ ਤਾਂ ਉਹਨਾਂ ਕੁਝ ਮੁਲਾਜ਼ਮਾਂ ਦੇ ਵਿੱਚ ਬੇਸ਼ਰਮੀ ਦਾ ਆਲਮ ਇਸ ਤਰ੍ਹਾਂ ਸਿਰ ਚੜ੍ਹ ਬੋਲ ਰਿਹਾ ਕਿ ਉਹ ਆਮ ਲੋਕਾਂ ਦਾ ਫੋਨ ਚੁੱਕਣਾ ਮੁਨਾਸਬ ਨਹੀਂ ਸਮਝਦੇ। ਤਾਂ ਇਸ ਸਾਰੇ ਵਿਸ਼ੇ ਤੇ ਲੈ ਕੇ ਹੁਣ ਅਦਾਰਾ HoshiarPURNews ਦੀ ਐਸਸੀ ਜਸਵਿੰਦਰ ਸਿੰਘ ਬਿਰਦੀ ਹੋਰਾਂ ਦੇ ਨਾਲ ਵੀ ਗੱਲਬਾਤ ਹੋਈ ਹੈ, ਜਿਹੜੇ ਬਿਜਲੀ ਵਿਭਾਗ ਦੇ ਆਲਾ ਅਧਿਕਾਰੀ ਨੇ। ਤਾਂ ਉਹਨਾਂ ਨੇ ਵੀ ਕਿਹਾ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਇੱਕ ਵਾਰ ਸ਼ਿਕਾਇਤ ਜਿਹੜੀ ਇਸ ਚੀਜ਼ ਦੀ ਮਿਲ ਚੁੱਕੀ ਹੈ ਕਿ ਜਿਹੜੇ ਐਮਰਜੈਂਸੀ ਨੰਬਰ ਨੇ ਉਹ ਮੁਲਾਜ਼ਮਾਂ ਵੱਲੋਂ ਠੀਕ ਤਰ੍ਹਾਂ ਦੇ ਨਾਲ ਉਹਨਾਂ ਤੇ ਗੱਲਬਾਤ ਨਹੀਂ ਕੀਤੀ ਜਾਂਦੀ ਤਾਂ ਨਹੀਂ ਚੁੱਕੇ ਜਾਂਦੇ। ਤਾਂ ਉਹਨਾਂ ਵੱਲੋਂ ਅਦਾਰਾ HoshiarPURNews ਰਾਹੀਂ ਆਮ ਲੋਕਾਂ ਨੂੰ ਦਿਲਾਸਾ ਵੀ ਦਿੱਤਾ ਗਿਆ, ਭਰੋਸਾ ਦਵਾਇਆ ਗਿਆ ਕਿ ਉਹ ਜਲਦ ਇਸ ਤੇ ਕਾਰਵਾਈ ਵੀ ਕਰਨਗੇ। ਤਾਂ ਬੀਤੀ ਰਾਤ ਵੀ ਜਦੋਂ ਅਦਾਰਾ HoshiarPURNews ਵੱਲੋਂ ਛਿਆਨਵੇਂ ਚਾਰ ਇਕਾਹਠ ਉੱਨੀ ਇੱਕ ਸੌ ਬੱਤੀ ਇਸ ਨੰਬਰ ਤੇ ਅਨੇਕਾਂ ਫੋਨ ਕਾਲਸ ਕੀਤੀਆਂ ਹੋਣਗੀਆਂ, ਮੇਰੇ ਵੱਲੋਂ ਪੱਚੀ ਤੋਂ ਲੈ ਕੇ ਤੀਹ ਤੋਂ ਵਧੇਰੇ ਫੋਨ ਕਾਲਸ ਕੀਤੀਆਂ ਹੋਣਗੀਆਂ, ਪਰੰਤੂ ਬੇਸ਼ਰਮੀ ਦਾ ਆਲਮ ਇਸ ਕਦਰ ਉਹਨਾਂ ਚੰਦ ਕੁ ਮੁਲਾਜ਼ਮਾਂ ਦੇ ਸਿਰ ਚੜ੍ਹ ਬੋਲ ਰਿਹਾ ਹੈ ਕਿ ਉਹਨਾਂ ਵੱਲੋਂ ਇੱਕ ਵਾਰ ਵੀ ਉਹ ਜਿਹੜਾ ਫੋਨ ਚੱਕਣਾ ਮੁਨਾਸਬ ਨਹੀਂ ਸਮਝਿਆ ਗਿਆ, ਕਿਉਂਕਿ ਬਿਜਲੀ ਦੇ ਕੱਟਾਂ ਤੋਂ ਲੋਕ ਜਿਹੜੇ ਪਰੇਸ਼ਾਨ ਸੀ। ਤਾਂ ਅਸੀਂ ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ, ਆਪਣੀ ਭੂਮਿਕਾ ਨੂੰ ਸਮਝਦਿਆਂ ਹੋਇਆਂ ਬਿਜਲੀ ਵਿਭਾਗ ਤੱਕ ਪਹੁੰਚ ਕੀਤੀ ਹੈ। ਹਾਲਾਂਕਿ ਜਦੋਂ ਕੁਝ ਪ੍ਰਾਈਵੇਟ ਵਿਅਕਤੀਆਂ ਦੇ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਜ਼ਰੂਰ ਸਾਡੇ ਨਾਲ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਸੀ, ਪਰੰਤੂ ਜਦੋਂ ਸਵਾਲ ਇਹ ਹੈ ਕਿ ਜਿਹੜੇ ਸਰਕਾਰੀ ਨੰਬਰ ਬਿਜਲੀ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ ਤਾਂ ਜੇਕਰ ਉਹਨਾਂ ਨੰਬਰਾਂ ਤੇ ਕੋਈ ਵੀ ਵਿਅਕਤੀ ਫੋਨ ਕਾਲਸ ਪਿਕ ਨਹੀਂ ਕਰੇਗਾ ਤਾਂ ਆਮ ਲੋਕਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਆਖਿਰ ਕਿਹੜੀ ਪਰੇਸ਼ਾਨੀ ਹੈ, ਕਦੋਂ ਤੱਕ ਲਾਈਟ ਆਵੇਗੀ, ਜਾਂ ਆਮ ਲੋਕ ਆਪਣੀ ਕੰਪਲੇਂਟ ਕਿਵੇਂ ਦਰਜ ਕਰਵਾਉਣਗੇ? ਕਿਉਂਕਿ ਇੱਕ ਜਿਹੜਾ ਸੂਬਾ ਪੱਧਰੀ ਨੰਬਰ ਹੈ ਉੱਨੀ ਸੌ ਬਾਰਾਂ, ਉਹ ਨੰਬਰ ਵੀ ਜਾਰੀ ਕੀਤਾ ਗਿਆ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਉਹ ਨੰਬਰ ਚੱਲਦਾ ਤੇ ਕਾਫੀ ਜ਼ਿਆਦਾ ਵਿਅਸਤ ਵੀ ਰਹਿੰਦਾ, ਪਰੰਤੂ ਜਿਹੜਾ ਲੋਕਲ ਪੱਧਰ ਦਾ ਨੰਬਰ ਹੁੰਦਾ ਲੋਕ ਉਸ ਤੇ ਜ਼ਿਆਦਾ ਪ੍ਰੈਫਰੈਂਸ ਕਰਦੇ ਨੇ ਕਿ ਉਹਨਾਂ ਨੰਬਰਾਂ ਤੇ ਜਿਹੜੀ ਉਹ ਕੰਪਲੇਂਟ ਦਰਜ ਕਰਵਾ ਦਿੱਤੀ ਜਾਵੇ।
ਦੋ ਨੰਬਰ ਤੁਹਾਨੂੰ ਦੱਸੇ ਆ, ਛਿਆਨਵੇਂ ਚਾਰ ਇਕਾਹਠ ਸੋਲਾਂ ਅੱਠ ਸੌ ਅਠਾਰਾਂ। ਇਸ ਨੰਬਰ ਤੇ ਜਦੋਂ ਅਸੀਂ ਫੋਨ ਕਰਦੇ ਹਾਂ ਤਾਂ ਸੰਬੰਧਿਤ ਮੁਲਾਜ਼ਮ ਹੈ ਉਹ ਫੋਨ ਨੂੰ ਇਹ ਭਲੀ ਭਾਂਤ ਚੁੱਕਦੇ ਨੇ, ਚੰਗੀ ਤਰ੍ਹਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ, ਸਮਝਦੇ ਨੇ, ਜਾਣਕਾਰੀ ਸਾਂਝੀ ਕਰਦੇ ਨੇ। ਪਰੰਤੂ ਜਿਹੜਾ ਦੂਸਰਾ ਨੰਬਰ ਹੈ ਛਿਆਨਵੇਂ ਚਾਰ ਸੌ ਇਕਾਹਠ ਉੱਨੀ ਇੱਕ ਸੌ ਬੱਤੀ, ਇਸ ਨੰਬਰ ਤੇ ਤੁਸੀਂ ਰਾਤ ਸਮੇਂ ਚਾਹੇ ਇੱਕ ਵਾਰ ਨਹੀਂ, ਦਸ ਵਾਰ ਨਹੀਂ, ਚਾਹੇ ਪੰਜਾਹ ਵਾਰ ਫੋਨ ਕਰ ਲਓ, ਪਰੰਤੂ ਇਹ ਮੁਲਾਜ਼ਮ ਇਸ ਨੰਬਰ ਤੇ ਜਦੋਂ ਵੀ ਤੁਸੀਂ ਫੋਨ ਕਰੋਗੇ ਉਹ ਫੋਨ ਚੁੱਕਣਾ ਮੁਨਾਸਬ ਨਹੀਂ ਸਮਝਦੇ। ਤਾਂ ਹੁਣ ਇਹ ਸਾਰਾ ਮਾਮਲਾ ਜਿਹੜਾ ਬਿਜਲੀ ਵਿਭਾਗ ਦੇ ਆਲਾ ਅਧਿਕਾਰੀ ਐਸਸੀ ਜਸਵਿੰਦਰ ਸਿੰਘ ਵਿਰਦੀ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਉਹਨਾਂ ਵੱਲੋਂ ਵੀ ਮੰਨਿਆ ਗਿਆ ਕਿ ਇੱਕ ਵਾਰ ਪਹਿਲਾਂ ਵੀ ਇਸ ਤਰ੍ਹਾਂ ਦੀ ਕੰਪਲੇਂਟ ਉਹਨਾਂ ਨੂੰ ਆ ਚੁੱਕੀ ਹੈ ਤੇ ਹੁਣ ਉਹ ਇਸ ਦੀ ਡੂੰਘਾਈ ਦੇ ਨਾਲ ਜਾਂਚ ਕਰਵਾਉਣਗੇ ਤੇ ਜਾਂਚ ਕਰਵਾਉਣ ਤੋਂ ਬਾਅਦ ਜਿਹੜਾ ਵੀ ਮੁਲਾਜ਼ਮ ਡਿਊਟੀ ਤੇ ਤੈਨਾਤ ਹੋਵੇਗਾ ਤੇ ਉਸ ਦੇ ਵਿਰੁੱਧ ਬਣਦੀ ਵਿਭਾਗੀ ਕਾਰਵਾਈ ਹੈ ਜਿਹੜੀ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ।